ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਜ਼ਿਲ੍ਹਾ ਸੰਗਰੂਰ ਦੇ ਲਹਿਰਾ ਗਾਗਾ ਦੀਆਂ ਨੇ ਤਸਵੀਰਾਂ। ਇਹ Haryana ਦੇ ਬਾਰਡਰਾਂ ਦੇ ਉੱਤੇ ਕਿਸਾਨ ਬੈਠੇ ਨੇ, ਉੱਥੇ ਕਾਫੀ ਆਂਸੂ ਗੈਸ ਦੇ ਗੋਲੇ ਵੀ ਚਲਾਏ ਗਏ ਆ। ਉਸ ਨੂੰ ਲੈ ਕੇ ਇਹਨਾਂ ਜਥੇਬੰਦੀਆਂ ਨੇ ਵੀ ਸੇਮ ਮੰਗਾਂ ਜਿਹੜੀਆਂ ਕਿਸਾਨਾਂ ਦੀਆਂ ਪਹਿਲਾਂ ਨੇ, ਐਮਐਸਪੀ ਨੂੰ ਲੈ ਕੇ ਪੱਕਾ ਕਾਨੂੰਨ ਬਣਾਇਆ ਜਾਵੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਰਿਪੋਰਟ ਹੈ ਉਸ ਨੂੰ ਲਾਗੂ ਕਰਨ ਨੂੰ ਲੈ ਕੇ। ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜਿਹੜਾ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਹਾਲਾਤ ਵਿਗੜੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਲਗਾਤਾਰ ਕਿਸਾਨਾਂ ਨਾਲ ਮੀਟਿੰਗਾਂ ਵੀ ਹੋ ਰਹੀਆਂ, ਪਰ ਹਾਲਾਤ ਫਿਰ ਵੀ ਵਿਗੜੇ ਨੇ।
ਜੋ ਕਿਸਾਨ ਉਹ ਸੰਘਰਸ਼ ਕਰ ਰਹੇ ਨੇ, ਸਾਡੇ ਘਰਾਂ ਚੋਂ ਨੇ, ਸਾਡੇ ਪਰਿਵਾਰਾਂ ਚੋਂ ਨੇ, ਸਾਡੇ ਭਰਾ ਨੇ, ਸਾਡੇ ਦੋਸਤ ਨੇ। ਮੌਕੇ ਦੀ ਭਾਜਪਾ ਹਕੂਮਤ ਨੇ ਇਹ ਵਹਿਮ ਪਾਲ ਲਿਆ ਵੀ ਉਹਨੂੰ ਡਰਾ ਦਾਂਗੇ, ਉਹਨਾਂ ਨੂੰ ਧਮਕਾ ਦਾਂਗੇ, ਪਰ ਅਸੀਂ ਤੁਹਾਡੇ ਚੈਨਲ ਦੇ ਜ਼ਰੀਏ ਦੱਸਣਾ ਚਾਹੁੰਦੇ ਹਾਂ, ਅਸੀਂ ਸਾਡੇ ਸਾਥੀਆਂ ਦੇ ਨਾਲ ਖੜ੍ਹੇ ਹਾਂ। ਅੱਜ ਵੀ ਉਹਨਾਂ ਦੀ ਹਮਾਇਤ ਤੇ ਖੜ੍ਹੇ ਹਾਂ, ਕੱਲ੍ਹ ਵੀ ਉਹਨਾਂ ਦੀ ਹਮਾਇਤ ਤੇ ਖੜਾਂਗੇ, ਆਉਣ ਵਾਲੇ ਦਿਨਾਂ 'ਚ ਵੀ ਉਹਨਾਂ ਦੀ ਹਮਾਇਤ ਤੇ ਖੜਾਂਗੇ। ਸੰਯੁਕਤ ਕਿਸਾਨ ਮੋਰਚੇ ਦੀ ਜੇ ਹੁਣੇ ਕਾਲ ਆਉਂਦੀ ਹੈ ਤਾਂ ਹੁਣੇ ਤਿਆਰ ਹਾਂ, ਪਰ ਕੁਛ ਆਪੋ ਆਪਦੀਆਂ ਜਥੇਬੰਦੀਆਂ ਦੇ ਕਾਇਦੇ ਕਾਨੂੰਨ ਹੁੰਦੇ ਆ, ਉਹਨੂੰ ਵੀ ਫੋਲੋ ਕਰਨਾ ਹੁੰਦਾ, ਐਸਕੇਐਮ ਨੂੰ ਵੀ ਫੋਲੋ ਕਰਨਾ, ਪਰ ਉਹ ਸਾਡੇ ਕਿਸਾਨ ਹੈ। ਸਰਕਾਰ ਸੋਚ ਲੇ, ਜੇ ਉਹਨਾਂ ਦੇ ਉੱਪਰ ਅੱਤਿਆਚਾਰ ਕਰੂਗੀ ਅਸੀਂ ਪਿੱਛੇ ਨਹੀਂ ਹਟਾਂਗੇ, ਅਸੀਂ ਉਹਨਾਂ ਦੀ ਮਦਦ ਕਰਨ ਵਾਸਤੇ ਪਹੁੰਚਾਂਗੇ।
ਪਰ ਐਤਵਾਰ ਦਾ ਸਮਾਂ ਦਿੱਤਾ ਗਿਆ, ਐਤਵਾਰ ਨੂੰ ਮੀਟਿੰਗ ਹੋਣੀ ਹੈ। ਕੀ ਲੱਗਦਾ ਵੀ ਜੇ ਉਹਨਾਂ ਦੀ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਦਾ, ਕੀ ਭਾਰਤੀ ਕਿਸਾਨ ਯੂਨੀਅਨ ਏਕਤਾ ਜਾਂ ਵੱਖ-ਵੱਖ ਜਥੇਬੰਦੀਆਂ ਕੀ ਦਿੱਲੀ ਨੂੰ ਕੂਚ ਕਰਨਗੀਆਂ?
ਦੇਖੋ, ਐਸਕੇਐਮ ਦੀ ਜੋ ਕਾਲ ਆਉਂਦੀ ਹੈ ਤੁਰਤ ਪਹਿਰ ਤੇ ਜਿੰਨੀਆਂ ਉਹਦੇ ਵਿੱਚ ਜਥੇਬੰਦੀਆਂ ਲਾਗੂ ਕਰਾਂਗੇ। ਜੋ ਵੀ ਉਹ ਕਹਿੰਦੇ ਆ, ਪ੍ਰਦਰਸ਼ਨ ਕਰਨ ਨੂੰ ਕਹਿੰਦੇ ਆ, ਜਾਮ ਨੂੰ ਕਹਿੰਦੇ ਆ, ਦਿੱਲੀ ਜਾਣ ਨੂੰ ਕਹਿੰਦੇ ਆ, ਜੋ ਐਸਕੇਐਮ ਕਹੂਗਾ, ਸਾਨੂੰ ਹੁਕਮ ਕਰੂਗਾ, ਅਸੀਂ ਉਹਦੇ ਉੱਤੇ ਤਿਆਰ ਹਾਂ।
ਕੀ ਨਾਮ ਹੈ ਪ੍ਰਧਾਨ?
ਮੇਰਾ ਨਾਮ ਬਲਵੀਰ ਸਿੰਘ ਜਲੋਰ ਜੀ।
ਬਲਵੀਰ ਸਿੰਘ ਜੀ, ਕੀ ਕਹਿਣਾ ਚਾਹੋਗੇ, ਕਿਉਂਕਿ ਲਗਾਤਾਰ Haryana ਸਰਕਾਰ ਤੇ ਕੇਂਦਰ ਸਰਕਾਰ ਜਿਹੜੀ ਕਿਸਾਨਾਂ ਨੂੰ ਰੋਕਣ ਤੇ ਲੱਗੀ ਹੋਈ ਹੈ, ਲਗਾਤਾਰ ਮੀਟਿੰਗਾਂ ਵੀ ਹੋ ਰਹੀਆਂ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੀ ਮੀਟਿੰਗ?
ਦੇਖੋ, ਜਿਹੜੀ ਇਹ ਫਾਸੀਵਾਦੀ ਸਰਕਾਰ ਹੈ, ਇਹ ਹੱਕ ਸੱਚ ਮੰਗਦੇ ਲੋਕਾਂ ਨੂੰ ਡੰਡੇ ਦੇ ਜ਼ੋਰ ਨਾਲ ਦਬਾਉਣਾ ਚਾਹੁੰਦੀ ਹੈ। ਇਹ ਇਹਦੀ ਨੀਤੀ ਹੈ। ਫਾਸੀਵਾਦ ਨੂੰ ਤੇਜ਼ ਕੀਤਾ ਜਾ ਰਿਹਾ ਹੈ। ਜਿਹੜਾ ਕਿਸਾਨਾਂ ਦੇ ਉੱਤੇ ਉੱਥੇ ਲਾਠੀਚਾਰਜ ਕੀਤਾ ਹੈ, ਅੱਥਰੂ ਗੈਸ ਦੇ ਗੋਲੇ ਮਾਰੇ ਨੇ, ਰਬੜ ਦੀਆਂ ਗੋਲੀਆਂ ਮਾਰੀਆਂ ਨੇ, ਸਾਡੇ 100 ਤੋਂ ਉੱਪਰ ਕਿਸਾਨ ਜਿਹੜੇ ਜ਼ਖਮੀ ਹੋ ਗਏ ਨੇ, ਹਸਪਤਾਲਾਂ 'ਚ ਦਾਖਲ ਨੇ। ਅਸੀਂ ਉਹਨਾਂ ਦੀ ਪੁਰਜੋਰ ਨਿੰਦਾ ਕਰਦੇ ਹਾਂ। ਕੱਲ੍ਹ ਹੀ ਅਸੀਂ ਪ੍ਰੋਗਰਾਮ ਸਾਡੀਆਂ ਜਥੇਬੰਦੀਆਂ ਐਸਕੇਐਮ ਦੇ ਝੰਡੇ ਥੱਲੇ ਕਰਕੇ ਹਟੀ ਹੈ। 18 ਤਰੀਕ ਨੂੰ ਐਸਕੇਐਮ ਦੀ Punjab ਦੀ ਮੀਟਿੰਗ ਹੈ। ਜਿਸ ਤਰ੍ਹਾਂ ਦਾ ਸੱਦਾ ਆਊਗਾ, ਅਸੀਂ ਉਵੇਂ ਤਿਆਰ ਬਰ ਤਿਆਰ ਤੇ ਸਾਨੂੰ ਜਿਵੇਂ ਵੀ ਹੁਕਮ ਹੋਊਗਾ ਅਸੀਂ ਲਾਗੂ ਕਰਾਂਗੇ।
ਐਸਕੇਐਮ ਦਾ ਜੋ ਵੀ ਸੱਦਾ ਆਵੇਗਾ, ਕਾਲ ਆਏਗੀ ਤੇ ਉਸ ਤੋਂ ਬਾਅਦ ਜਿਹੜਾ ਅਗਲਾ ਐਕਸ਼ਨ ਲਿਆ ਜਾਵੇਗਾ। ABP Sanjha, Anil Jain, Sangrur.